ਰਾਤੇ ਦੇ ਵਿਸ਼ੇਸ਼ ਚੁਪਤੀ ਗਾਂਧੀ ಗ್ರಾಮ ਦੇ ਮਨਨ ਕੁਪਾਲ ਦਾ ਕੀ ਮਹਾਨ ਸੰਭਲ ਕਰਵਾਇਆ ਗਿਆ ਤੇ ਅਮੀ ਆਗਾਤ ਹੋਏ ਆਨੇ ਵਾਲੇ ਸੰਗਤ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਸੀ ਸਨਾਤਨ ਚੇਤਨਾ ਮੰਚ ਗੁਰਦਾਸਪੁਰ ਵੱਲੋਂ ਇਹ ਬਹੁਤ ਵਧੀਆ ਸੀ ਸਾਡਾ ਇਹ ਚੌਥਾ ਪ੍ਰੋਗਰਾਮ ਸੀਗਾ ਤਾਂ ਤੇ ਇਸ ਵਾਲੇ ਦਿਨ ਗੁਰਦਾਸਪੁਰ ਹਨੂਮਨ ਚੌਂਗ ਦੇ ਵਿੱਚ ਦੀਪ ਉਸਤਵ ਕਰਨ ਦਾ ਚੌਥੇ ਪ੍ਰੋਗਰਾਮ ਦੇ ਵਿੱਚ ਅਸੀਂ 11000 ਇੱਕ ਦੀਪਕ ਜਲਾਏ ਆ ਸਾਡੇ ਅੱਜ ਦੇ ਮੁੱਖ ਮਹਿਮਾਨ ਧਿਆਨਪੁਰ ਵਾਲੇ ਬਾਬਾ ਜੀ ਸੀਗੇ ਉਹਨਾਂ ਦੇ ਨਾਲ ਗੁਰਦਾਸਪੁਰ ਤੋਂ ਰਮਨਬੈਲ ਜੀ ਸੀ ਇਹਦੇ ਸਾਡੇ ਮੁੱਖ ਮਹਿਮਾਨ ਸੀਗੇ ਏਡੀਸੀ ਸਾਹਿਬ ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਮੈਸੇਜ ਆ ਗਿਆ ਵੀ ਉਹ ਨਹੀਂ ਆ ਰਹੇ ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਪੂਰੇ ਸਹਿਯੋਗ ਨਾਲ ਇਸ ਪ੍ਰੋਗਰਾਮ ਦੇ ਵਿੱਚ ਪੂਰੀ ਸ਼ਿਰਕਤ ਕੀਤੀ ਦਿਲੋਂ ਔਰ ਸਹਿਯੋਗ ਕਰਕੇ 11000 ਇੱਕ ਦੀਪਕ ਜਵਾਨ ਦੇ ਵਿੱਚ ਪੂਰਾ ਸਾਦਤਾ ਇਸ ਦੇ ਨਾਲ ਅਸੀਂ ਇਸ ਪ੍ਰੋਗਰਾਮ ਚ ਗੁਰਦਾਸਪੁਰ ਦੇ ਸਾਰੇ ਮੰਦਰ ਕਮੇਟੀਆਂ ਧਾਰਮਿਕ ਕਮੇਟੀਆਂ ਸੰਸਥਾਵਾਂ ਧਾਰਮਿਕ ਸਾਰੀਆਂ ਨੂੰ ਸਨਮਾਨਿਤ ਕੀਤਾ ਇਹ ਸਾਡਾ ਜਿਹੜਾ ਪ੍ਰੋਗਰਾਮ ਦਾ ਮਕਸਦ ਤੇ ਮਿਸ਼ਨ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਨਾਤਨ ਧਰਮ ਦੇ ਨਾਲ ਜੋੜਨ ਦਾ ਇਹ ਉਹੀ ਉਪਰਾਲਾ ਵੀ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਮੋਬਾਈਲ ਦੇ ਵਿੱਚੋਂ ਨਿਕਲ ਕੇ ਤੇ ਆਪਣੇ ਪੁਰਾਤਨ ਜਿਹੜੇ ਸਨਾਤਨ ਦੇ ਕਾਰੇ ਨੇ ਉਹਨਾਂ ਨੂੰ ਅਡਾਪਟ ਕਰੇ ਤੇ ਸਨਾਤਨ ਨੂੰ ਅੱਗੇ ਚੁੱਕਿਆ ਜਾ ਬਹੁਤ ਕਾਮਯਾਬ ਸਾਰੇ ਸ਼ਹਿਰਦਾਰਾਂ ਦੇ ਸਹਿਯੋਗ ਨਾਲ ਸਾਡੀ ਸੰਸਥਾ ਦੇ ਸਾਰੇ ਮੈਂਬਰਾਂ ਦੀ ਪਿਛਲੇ 1 ਮਹੀਨੇ ਤੋਂ ਮਿਹਨਤ ਹੋਰ ਅੱਜ ਪੂਰਾ ਰੰਗ ਲਿਆਈ ਆ ਜਿਹੜਾ ਇਹ ਕਾਮਯਾਬ ਪ੍ਰੋਗਰਾਮ ਉਹਨਾਂ ਦੀ ਮਿਹਨਤ ਕਰਕੇ ਹੋਇਆ ਇਹ ਚੇਤਨਾ ਮੰਚ ਰਜਿਸਟਰ ਗੁਰਦਾਸਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਦੀਵਾਲੀ ਦੇ ਪਲਖਸ਼ ਔਰ ਤਾਂਤਰੇਸ ਦੇ ਦੰਦੇ ਉੱਪਰ 11001 ਦੀਪਮਾਲਾ ਜਿਹੜੀ ਆ ਗੁਰਦਾਸਪੁਰ ਦੀ ਪਾਵਨ ਪਵਿੱਤਰ ਧਰਤੀ ਹਰਮਨ ਚੌਕ ਜਿਹੜਾ ਲਾਲ ਸਾਡਾ ਹਰਮਨ ਮੰਦਿਰ ਆ ਉਹਦੇ ਦੀ ਕੀਤੀ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਇਲਾਕੇ ਨੂੰ ਅਸ਼ੀਰਵਾਦ ਦੇਣ ਵਾਸਤੇ ਮੰਤ ਸਾਹਿਬ ਕਿਰਤਾਨਪੁਰ ਤਾਮ ਤੋਂ ਚਾਚਾ ਕਰਦੇ ਤੇ ਆਏ ਨੇ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਅੱਜ ਇਹ ਬਹੁਤ ਪ੍ਰੋਗਰਾਮ ਵਧੀਆ ਰਿਹਾ ਰੋਹਾਨੀਅਤ ਦੇ ਨਾਲ ਰੰਗਿਆ ਸਾਡੀਆਂ ਭੈਣਾਂ ਨੇ ਬੱਚਿਆਂ ਨੇ ਬਹੁਤ ਪ੍ਰਮਾਤਵਾ ਦੀ ਮਹਿਮਾ ਨੂੰ ਗਾਇਆ ਅੱਛੇ ਅੱਛੇ ਭਜਨ ਗਾ ਕੇ ਹਰ ਮੇਸ਼ਨੋ ਦਾ ਨਾਲ ਲਿਆ ਸੋ ਮੈਂ ਮਹਿਸੂਸ ਕਰਦਾ ਕਿ ਪ੍ਰਬਾਤਵਾ ਜੀ ਸ਼ੇ ਅਸ਼ੀਰਵਾਦ ਮਿਹਰ ਕਿਰਪਾ ਸਾਡੇ ਇਲਾਕੇ ਤੇ ਬਣੀ ਰਵੇ ਇੱਥੋਂ ਦੇ ਲੋਕ ਖੁਸ਼ਹਾਲ ਖੁਸ਼ਹਾਲ ਹੋਣ ਚੰਗੀਆਂ ਸੇਤਾ ਹੋਣ ਨੁਭੀਆਂ ਉਮਰਾ ਹੋਣ ਔਰ ਦੀਵਾਲੀ ਦੇ ਮੌਕੇ ਦੇ ਉੱਪਰ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾ ਅਸ਼ੋਕ ਕਾਮ ਨਾਲ ਇਹਦੇ ਨਾਲ ਜਿਹੜੀ ਸਾਡਾ ਪੁਰਾਣੀ ਇਹ ਹਿੰਦੁਸਤਾਨ ਦੀ ਸੰਸਕ੍ਰਿਤੀ ਆ ਜਿਹਨੂੰ ਸਨਾਤਨ ਚੇਤਨਾ ਮੰਚ ਜਾਗਰਤ ਕਰ ਰਿਹਾ ਆਉਣ ਵਾਲੀ ਪੀੜ੍ਹੀ ਨੂੰ ਉਹ ਸੰਸਕ੍ਰਿਤੀ ਦੇ ਨਾਲ ਜੋੜ ਰਿਹਾ ਇਹ ਇੱਕ ਬਹੁਤ ਵੱਡੀ ਗੱਲ ਆ ਬੱਚੇ ਨੇ ਸਾਡੀ ਅਗਲੀ ਪੀੜ੍ਹੀ ਆ ਉਹ ਪੁਰਾਣੀ ਸੰਸਕ੍ਰਿਤੀ ਨੂੰ ਕਿਤੇ ਨਾ ਕਿਤੇ ਭੁੱਲੀ ਜਾ ਰਹੀ ਸੀ ਉਹਨਾਂ ਨੂੰ ਦੁਬਾਰਾ ਜਾਗਰਤ ਕਰਨ ਲਈ ਇਹ ਇੱਕ ਬਹੁਤ ਵੱਡੀਆਂ ਉਪਰਾਲਾ ਤੇਰਾ ਸਤਿ ਸ਼੍ਰੀ ਅਕਾਲ ਤੇ ਮੈਂ ਸਾਰੀ ਟੀਮ ਨੂੰ ਸनातਨ ਧਰਮ ਤੇ ਸनातਨ ਚੇਤਨਾ ਮੰਚ ਦੀ ਟੀਮ ਨੂੰ ਇਸ ਗੱਲ ਦੀ ਮੁਬਾਰਕ ਦਿਨਾ ਉਹਨਾਂ ਨੇ ਸनातਨ ਦੀਆਂ ਬੜਾ ਕਦਰਾਂ ਕੀਮਤਾਂ ਨੂੰ ਪਾਦਾ ਕਰਕੇ ਲੋਕਾਂ ਦੇ ਵਿੱਚ ਪਹੁੰਚਾਇਆ ਤੇ ਅੱਜ ਇਹ ਜੜਾਈ ਇੱਕ ਦੀਵ ਜਲਿਆ ਉਹ ਬਸਮਝਦਾ ਵੀ ਅੰਧਕਾਰ ਨੂੰ ਖਤਮ ਕਰੇ ਇੱਕ ਨਵੀਂ ਰੋਸ਼ਨੀ ਆਏ ਸਾਡੀ ਜ਼ਿੰਦਗੀਆਂ ਸੁਖਰੇੜੀਆਂ ਹੋਣ ਤੇ ਪਰਮੇਸ਼ਵਰ ਦੀ ਅਪਾਰ ਕਿਰਪਾ ਬਣੀ ਰਹੇ